ਜੀ ਆਇਆਂ ਨੂੰ, ਹੋ ਠੀਕ ਹੋ ਜੀ ਸਾਰੇ? ਤੇ ਬੰਦੇ ਦੀ ਕਾਰਾਗਰੀ ਦੇਖੋ, ਕਮਾਲ ਦੀ ਕਾਰਾਗਰੀ ਆ। ਤੇ ਆਹ ਪਿੱਤਲ ਦੀ ਢਿੰਬਰੀ ਆ, ਉਹ ਤੋਂ ਚੀਜ਼ ਬਾ ਕਮਾਲ ਚੀਜ਼ ਤਿਆਰ ਕਰਨ ਲੱਗਿਆ। ਦੇਖੀਏ, ਵੀਡੀਓ ਨੂੰ ਐਂਡ ਤੱਕ ਦੇਖਣਾ, ਲਾਈਕ, ਕਮੈਂਟ, ਸ਼ੇਅਰ ਤੁਸੀਂ ਆਪਦੀ ਮਰਜ਼ੀ ਨਾਲ ਆਪੇ ਹੀ ਕਰ ਦਿਓ। ਜਿਹੜੀ ਚੀਜ਼ ਬਣਨ ਲੱਗੀ ਆ, ਬਹੁਤ ਸੋਹਣੀ ਚੀਜ਼ ਹੈ, ਤੁਹਾਡੇ ਹੱਥ ਦਾ ਸ਼ਿੰਗਾਰ ਆ। ਤੇ ਆਹ ਢਿੰਬਰੀ ਨੂੰ ਹੁਣ ਵਿਚਾਲਿਓਂ ਕਟਿੰਗ ਕਰਨ ਲੱਗ ਪਿਆ ਵਿਚਾਲਿਓਂ। ਆਹ ਛੋਟੇ ਛੋਟੇ ਰੇਗਮਾਰ ਆ ਡਾਈ ਦੇ, ਤੇ ਆਹ ਹੁਣ ਉਹਨੂੰ ਲੱਗ ਪਊਗਾ ਘਸਾਉਣ, ਤੇ ਹੁਣ ਉਹਨੂੰ ਲੱਗ ਪਿਆ ਘਸਾਉਣ। ਤੇ ਆਹ ਸੈਂਚੇ ਇਹ ਆ ਇਹਨੂੰ ਸ਼ੇਪ ਦੇਣੀ ਆ ਹੁਣ ਇਸ ਹਿਸਾਬ ਨਾਲ, ਇੰਨੀ ਕੁ ਕਟਾਈ ਕਰਨੀ ਹੈ ਇਹਦੀ। ਤੇ ਆਹ ਨਾਪ ਡੰਡ ਹੋ ਗਿਆ ਇਹਦਾ, ਇੰਨੀ ਰੱਖਣੀ। ਤੇ ਆਹ ਜਿਹੜੀਆਂ ਇਹਦੀਆਂ ਕੰਨੀਆਂ ਆਈਆਂ, ਉਹ ਘਸਾਉਣੀਆਂ, ਰੇਗਮਾਰ ਤੇ ਚੰਗੀ ਤਰ੍ਹਾਂ ਘਸਾ ਕੇ ਗੋਲ ਕਰ ਲੈਣੀ ਆ। ਦੇਖੀ ਜਾਇਓ ਹੁਣ ਤੁਸੀਂ ਬਸ। ਹੁਣ ਆਹ ਰੇਗਮਾਰ ਨਾਲ ਲੱਗ ਪਿਆ ਇਹਨੂੰ ਘਸਾਉਣ, ਤੇ ਹੁਣ ਲੱਗ ਪਿਆ ਉੱਤੇ ਇਹਦੇ ਡਿਜ਼ਾਈਨ ਪਾਉਣ। ਤੇ ਆਹ ਲੱਗ ਪਿਆ ਇਹਦੇ ਉੱਤੇ ਡਿਜ਼ਾਈਨਿੰਗ ਪਾਉਣੀ ਆ ਹੁਣ। ਆਹ ਲੱਗ ਪਿਆ ਡਿਜ਼ਾਈਨਿੰਗ ਕਰਨ ਪਿੱਤਲ ਦੀ। ਦੇਖੀ ਚੱਲਿਓ ਹੁਣ, ਆਹ ਲੱਗ ਪਿਆ ਡਿਜ਼ਾਈਨ ਪਾਉਣ ਲੱਗਿਆ। ਤੇ ਵਾਕਈ ਆਪ ਹੀ ਤੁਸੀਂ ਮੰਨ ਜਾਓਗੇ, ਬੰਦੇ ਨੇ ਵਾਕਈ ਕਾਰਾਗਰੀ ਕੀਤੀ ਹੈ, ਕਮਾਲ ਦੀ ਕਾਰਾਗਰੀ ਕੀਤੀ ਹੈ ਜਿਹੜੀ ਬੰਦੇ ਨੇ। ਦੇਖੀ ਚੱਲਿਓ ਹੁਣ ਤੁਸੀਂ। ਆਹ ਡਿਜ਼ਾਈਨਿੰਗ ਪਾਉਣਾ ਤੇ ਆਹ ਦੂਜੀ ਚੱਕ ਲਈ ਹੁਣ। ਹੁਣ ਇਹਨੂੰ ਲੱਗ ਪਿਆ ਕਰਨ ਤਿਆਰ। ਦੇਖੀ ਚੱਲਿਓ ਹੁਣ ਤੁਸੀਂ। ਇਹਦਾ ਮਾਪਦੰਡ ਵੀ ਹੋ ਗਿਆ ਪੂਰਾ, ਇੰਨੀ ਕੁ ਗੋਲਾਈ ਕਰਨੀ ਹੈ। ਹੁਣ ਆਹ ਕਟਿੰਗ ਕਰਨ ਲੱਗ ਪਿਆ, ਇਹਦੀ ਛਿੱਲਾ ਛਿਲਾਈ ਹੋ ਜੂਗੀ। ਇਹ ਲੱਗ ਪਿਆ ਆਰੀ ਨਾਲ ਕਟਿੰਗ ਕਰਨ ਤੇ ਇਹਦੇ ਨਾਲ ਪੂਰੀ ਕੱਟ ਕੇ ਤੇ ਹੁਣ ਐਂ ਬਣਾ ਲਈ ਗੋਲਾਈ ਇਹਦੀ, ਪੂਰੀ ਸ਼ੇਪ 'ਚ ਕਰ ਲਈ ਹੈ। ਤੇ ਹੁਣ ਆਹ ਦੇਖੋ, ਵਾਧੂ ਦਾ ਜਿਹੜਾ ਪਿੱਤਲ ਆ ਉਹਨੂੰ ਕੱਟ ਦੇਣਾ ਹੈਗਾ, ਉਹਨੂੰ ਸਾਰੇ ਨੂੰ ਕੱਟ ਦੂਗਾ। ਤੇ ਡਿਜ਼ਾਈਨ ਵੇਖੋ ਕਿੰਨਾ ਸੋਹਣੇ ਬਣਨ ਲੱਗ ਪਏ ਇਹਦੇ ਵਿੱਚ। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਕਰ ਲਈ। ਹੌਲੀ ਹੌਲੀ ਲੱਗ ਪਿਆ ਇਹਦੇ ਤੇ ਕਰਨੇ ਨੂੰ ਸੈੱਟ ਹੈ, ਬਰੀਕੀ ਕੰਮ ਹੈ ਇਹ। ਦੇਖੋ ਡਾਈਆਂ ਦੇਖੋ ਕਿੰਨੀਆਂ ਸੋਹਣੀਆਂ। ਤੇ ਆਹ ਹੁਣ ਇੱਥੇ ਰੱਖਣਾ, ਆਹ ਕਰ ਲਈ, ਚੱਕ ਲਈ ਡਾਈ। ਤੇ ਆਹ ਹੁਣ ਇਹਦੇ ਜਿੱਥੇ ਸਟੋਨ ਠੱਲਣਾ, ਉਹ ਜਗ੍ਹਾ ਲੱਗ ਪਿਆ ਬਣਾਉਣ। ਤੇ ਆ ਜਿਹੜਾ ਪਿੱਤਲ ਐ ਲੱਗੂ ਜਿਵੇਂ ਸੋਨਾ ਬਣ ਗਿਆ, ਤੁਹਾਨੂੰ ਐਂ ਲੱਗੂਗਾ। ਚੱਲੋ, ਬੰਦੇ ਦੀ ਕਾਰਾਗਰੀ ਦੇਖੋ ਕਿੰਨੀ ਘੈਂਟ ਆ। ਇਹ ਆ ਇਹਨੂੰ ਕਰ ਲਈ ਕਟਿੰਗ ਤੇ ਹੁਣ ਇੱਥੇ ਧਰਨ ਲੱਗੂਗਾ ਸਟੋਨ। ਆ ਇਹਨੂੰ ਪੂਰਾ ਕਰਕੇ ਸਾਫ਼ ਸਫਾਈ ਤੇ ਧਰ ਲਿਆ ਇਹਦੇ ਉੱਤੇ ਸਟੋਨ। ਹੁਣ ਜਿਹੜੀ ਉਤਲੀ ਹੈਗੀ ਉਹਨੂੰ ਦੇਊਗਾ ਕੱਟ ਫਾਲਤੂ ਨੂੰ। ਆ ਕਰ ਲਈ ਇਹਦੀ ਸਾਫ਼ ਸਫਾਈ, ਮਾਰ ਲਿਆ ਇਹਦੇ ਤੇ ਰੇਗਮਾਰ ਤੇ ਪੂਰੀ ਧੋ ਧਾ ਕੇ ਤੇ ਐਂ ਪੂਰੀ ਬਣਾ ਲਈ ਚਮਕ, ਧੋ ਲਈ।
ਧੋ ਧਾ ਕੇ ਤੇ ਹੁਣ ਦੇਖੋ ਤੁਸੀਂ, ਲੱਗਦੀ ਹੈ ਸੋਨੇ ਦੀ ਹੈ, ਲੱਗਦੀ ਹੈ ਕੋਈ ਪਿੱਤਲ ਦੀ? ਲਾਈਕ, ਕਮੈਂਟ, ਸ਼ੇਅਰ ਦੱਬ ਕੇ ਤੁਸੀਂ ਆਪੇ ਹੀ ਕਰ ਦਿਓ, ਤੁਹਾਨੂੰ ਆਪੇ ਐਂ ਲੱਗੂ ਵੀ ਵਧੀਆ, ਠੀਕ ਹੈ, ਓਕੇ ਜੀ। ਦੇਖੀ ਚੱਲਿਓ, ਬੰਦੇ ਦੀ ਕਾਰਾਗਰੀ ਦੇਖੋ ਕਿੰਨੀ ਘੈਂਟ ਆ। ਇਹ ਆ ਇਹਨੂੰ ਕਰ ਲਈ ਕਟਿੰਗ ਤੇ ਹੁਣ ਇੱਥੇ ਧਰਨ ਲੱਗੂਗਾ ਸਟੋਨ। ਆ ਇਹਨੂੰ ਪੂਰਾ ਕਰਕੇ ਸਾਫ਼ ਸਫਾਈ ਤੇ ਧਰ ਲਿਆ ਇਹਦੇ ਉੱਤੇ ਸਟੋਨ। ਹੁਣ ਜਿਹੜੀ ਉਤਲੀ ਹੈਗੀ ਉਹਨੂੰ ਦੇਊਗਾ ਕੱਟ ਫਾਲਤੂ ਨੂੰ। ਆ ਕਰ ਲਈ ਇਹਦੀ ਸਾਫ਼ ਸਫਾਈ, ਮਾਰ ਲਿਆ ਇਹਦੇ ਤੇ ਰੇਗਮਾਰ ਤੇ ਪੂਰੀ ਧੋ ਧਾ ਕੇ ਤੇ ਐਂ ਪੂਰੀ ਬਣਾ ਲਈ ਚਮਕ, ਧੋ ਲਈ।